Patiala ਦੇ ਵਿੱਚ ਲਗਾਤਾਰ ਡਾਇਰੀਆ ਦੇ ਕੇਸ ਵੱਧ ਰਹੇ ਨੇ। ਇਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਅੱਜ ਪੰਜਾਬ ਦੇ ਸਿਹਤ ਮੰਤਰੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਇਸ ਵਕਤ ਇਹ ਤਸਵੀਰਾਂ ਨੇ ਜਦੋਂ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਰੋਸ ਪ੍ਰਦਰਸ਼ਨ ਹੈ ਉਹ ਡਾਕਟਰ ਬਲਬੀਰ, ਜੋ ਕਿ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਦੇ ਘਰ ਦੇ ਬਾਹਰ ਕੀਤਾ ਜਾ ਰਿਹਾ ਹੈਗਾ। ਇਸ ਵਕਤ ਆਪਾਂ ਪੰਜਾਬ ਭਾਜਪਾ ਦੀ ਮਹਿਲਾ ਮੋਰਚਾ ਪ੍ਰਧਾਨ Jai Inder Kaur ਅਤੇ ਭਾਜਪਾ ਦੇ ਕਾਰਜਕਰਤਾ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿੱਥੇ ਇੱਕ ਪੁਤਲਾ ਵੀ ਹੱਥ ਦੇ ਵਿੱਚ ਲਿੱਤਾ ਹੈ ਔਰ ਇਹ ਕਿਹਾ ਹੈ ਕਿ ਇਸ ਪੁਤਲੇ ਨੂੰ ਸਾੜਿਆ ਜਾਵੇਗਾ, ਕਿਉਂਕਿ ਜਦੋਂ ਲੋਕਾਂ ਦੀ ਸਿਹਤ ਤੇ ਗੱਲ ਆਈ ਹੋਵੇ ਤਾਂ ਕਾਰਵਾਈ ਜਿਹੜੀ ਹੈ ਉਹ ਸਿਹਤ ਮੰਤਰੀ ਤੇ ਹੋਣੀ ਚਾਹੀਦੀ ਹੈ, ਕਿਉਂਕਿ ਜ਼ਿੰਮੇਵਾਰ ਨੇ ਕਿ ਪੰਜਾਬ ਦੀ ਜਿਹੜੀ ਸਿਹਤ ਹੈ ਉਸ ਨੂੰ ਤੰਦਰੁਸਤ ਰੱਖਣਾ ਸਿਹਤ ਮੰਤਰੀ ਪੰਜਾਬ ਦਾ ਕੰਮ ਹੈ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਕਾਰਜਕਰਤਾ ਇਕੱਠੇ ਹੋਏ ਨੇ ਔਰ ਡਾਕਟਰ ਬਲਬੀਰ ਦੇ ਘਰ ਦਾ ਘਿਰਾਓ ਕਰਨ ਦੇ ਲਈ ਆ ਰਹੇ ਸੀ, ਤਾਂ ਉਸ ਤੋਂ ਪਹਿਲਾਂ ਪੁਲਿਸ ਨੇ ਜਿਹੜਾ ਉਹ ਰੋਕਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਜਿਹੜਾ ਭਾਜਪਾ ਦੇ ਆਗੂ ਮੌਜੂਦ ਨੇ ਔਰ ਇਸ ਵਕਤ ਸਿਹਤ ਮੰਤਰੀ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਅੱਗੇ ਜਾਇਆ ਜਾਵੇਗਾ, ਘਰ ਦੇ ਬਾਹਰ ਜਿਹੜਾ ਉਹ ਪੁਤਲਾ ਫੂਕ ਕੇ ਆਵਾਂਗੇ।
ਸਾਡੀ ਪੰਦਰਾਂ ਨੰਬਰ ਵਾਰਡ ਹੈਗੀ ਅਲੀਪੁਰ, ਉਹ ਉਹਦੇ ਵਿੱਚ ਡਾਇਰੀਆ ਫੈਲਿਆ ਹੋਇਆ ਹੈ, ਲੋਕ ਹਸਪਤਾਲਾਂ 'ਚ ਪਏ ਹੋਏ ਨੇ ਔਰ ਦੋ ਇੱਕ ਛੋਟੇ ਬੱਚੇ ਦੀ ਔਰ ਇੱਕ ਬਜ਼ੁਰਗ ਲੇਡੀ ਦੀ ਮੌਤ ਹੋ ਚੁੱਕੀ ਹੈ। ਉਸ ਕਾਰਨ ਅਸੀਂ ਧਰਨਾ ਲਾ ਰਹੇ ਹਾਂ ਕਿ ਕੁਝ ਤਾਂ ਸੋਚੋ, ਕੁਝ ਤਾਂ ਦੇਖੋ ਡਿਸਪੈਂਸਰੀਆਂ ਦਾ ਹਾਲ ਕੀ ਹੈ। ਮੇਨ ਹਸਪੀਟਲ ਹੈ, ਉਹਦੇ ਵਿੱਚ ਬ- ਲੋਕ ਆਪਣੇ ਪੱਖੇ ਲੈ ਕੇ ਆ ਰਹੇ ਨੇ, ਜਿੱਥੇ ਏਸੀ ਚੱਲਣੀ ਚਾਹੀਦੀਆਂ, ਜਿੱਥੇ ਲੱਗੀਆਂ ਹੋਈਆਂ ਹੈ ਰਾਜਿੰਦਰਾ ਹਸਪੀਟਲ।
ਡਾਕਟਰਾਂ ਦਾ ਵੀ ਜ਼ਿਕਰ ਹੁੰਦਾ ਜੀ ਕਿ ਚਾਹ ਬਿਸਕੁਟ ਪੀਂਦੇ ਰਹਿ ਗਏ, ਜਿਸ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈਗੀ ਹੈ। ਮਾਂ ਨੇ ਇਲਜ਼ਾਮ ਲਗਾਇਆ, ਬੜੇ ਗੰਭੀਰ ਇਲਜ਼ਾਮ ਨੇ, ਹਾਲੇ ਤੱਕ ਕੋਈ ਐਕਸ਼ਨ ਉਹਨਾਂ ਦੇ ਸਾਹਮਣੇ ਨਹੀਂ ਆਇਆ।
ਐਗਜ਼ੈਕਟਲੀ, ਉਹੀ ਸਵਾਲ ਅਸੀਂ ਵੀ ਕਰਨ ਲ- ਪੁੱਛਣ ਲੱਗੇ ਹਾਂ ਕਿ ਉਹ ਕੌਣ ਹੈ ਡਾਕਟਰ, ਜਾਂਚ ਕਿਉਂ ਨਹੀਂ ਅਜੇ ਤੱਕ ਪੂਰੀ ਹੋਈ? ਇੰਨਾ ਟਾਈਮ ਤਾਂ ਨਹੀਂ ਲੱਗਦਾ ਕਿਸੇ ਦਾ ਪਤਾ ਕਰਨ ਦਾ।
ਪਰ ਲੱਗਦਾ ਮੈਮ ਕਿ ਇਹ ਸਿਹਤ ਨੂੰ ਲੈ ਕੇ ਸਰਕਾਰ ਜਿਹੜੀ ਹੈ ਉਹ ਚੁਕੰਨਾ ਹੈਗੀ ਹੈ, ਕਿਉਂਕਿ ਸਿਹਤ ਮੰਤਰੀ ਇਹ ਕਹਿੰਦੇ ਨੇ ਕਿ ਅਸੀਂ ਸਿਹਤ ਨੂੰ ਲੈ ਕੇ, ਲੋਕਾਂ ਦੀ ਸਿਹਤ ਨੂੰ ਲੈ ਕੇ ਪੂਰੇ ਤੰਦਰੁਸਤ ਆ ਔਰ ਹਰ ਜਗ੍ਹਾ ਤੇ ਪ੍ਰਬੰਧ ਕੀਤੇ ਜਾ ਰਹੇ ਨੇ, ਲੇਕਿਨ ਇਸ ਦੇ ਵਿੱਚ ਨਗਰ ਨਿਗਮ ਦੀ ਵੀ ਇੱਕ ਵੱਡੀ ਕਮੀ ਨਿਕਲੀ ਹੈ।
ਬਿਲਕੁਲ ਨਿਕਲੀ ਹੈ, ਜ- ਜਿਹੜਾ ਅ, ਪਾਣੀ ਮਿਕਸ ਹੋਇਆ ਹੈ। ਪਰ ਜਦੋਂ ਇਹਨੂੰ ਛੇ ਦਿਨ ਹੋ ਗਏ ਨੇ, ਪੰਜ ਦਿਨ ਹੋ ਗਏ ਨੇ ਜਦ ਇਹ ਡਾਇਰੀਆ ਕੇਸ ਸ਼ੁਰੂ ਹੋਏ ਨੇ, ਇੰਨੇ ਦਿਨ ਅ, ਅ, ਸਾਡੇ ਮੰਤਰੀ ਜੀ ਕੀ ਕਰ ਰਹੇ ਸੀ, ਬਲਬੀਰ ਅ, ਬਲਬੀਰ ਸਿੰਘ ਜੀ? ਇੰਨੇ ਦਿਨ ਤੱਕ ਤਾਂ ਉਹ ਸਾਰਾ ਜਿਹੜਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਸੀ ਪ੍ਰੋਪਰ ਔਰ ਇਲਾਜ ਸਾਰਿਆਂ ਦੇ ਪ੍ਰੋਪਰ ਹੋਣੇ ਚਾਹੀਦੇ ਸੀਗੇ।
ਤਾਂ ਜੀ ਪੁਤਲਾ ਫੂਕ ਕੇ ਲੱਗਦਾ ਹੈ ਕਿ ਰੋਸ ਪ੍ਰਦਰਸ਼ਨ ਨਾਲ ਫਰਕ ਪਏਗਾ?
ਅਸੀਂ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਨੀ ਪੁਤਲਾ ਫੂਕਣ ਲੱਗੇ ਹਾਂ ਅਸੀਂ।
ਤਾਂ ਬਿਲਕੁਲ ਇਸ ਵਕਤ ਜਿਹੜਾ ਡਾਕਟਰ ਬਲਬੀਰ ਸਿੰਘ ਯਾਨੀ ਕਿ ਪੰਜਾਬ ਦੇ ਸਿਹਤ ਮੰਤਰੀ ਦਾ ਪੁਤਲਾ ਲੈ ਕੇ ਜਿਹੜੇ ਉਹ ਪਹੁੰਚੇ ਨੇ ਔਰ ਇਹ ਕਹਿ ਰਹੇ ਨੇ ਕਿ ਇਹ ਪੁਤਲਾ ਜਿਹੜਾ ਹੈ ਉਹ ਫੂਕਿਆ ਜਾਵੇਗਾ ਔਰ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਸਰਕਾਰ ਸੁੱਤੀ ਰਹਿ ਗਈ, ਸਰਕਾਰ ਨੇ ਸਿਹਤ ਵਾਲੇ ਪਾਸੇ ਕੋਈ ਵੀ ਧਿਆਨ ਜਿਹੜਾ ਉਹ ਨਹੀਂ ਦਿੱਤਾ, ਕਿਉਂਕਿ ਜੇਕਰ ਇਸ ਤਰੀਕੇ ਦਾ ਡਾਇਰੀਆ ਦੇ ਨਾਲ ਜਦੋਂ ਲੋਕ ਬਿਮਾਰ ਹੋਏ ਨੇ ਔਰ ਖਾਸ ਤੌਰ ਤੇ ਤਿੰਨ ਦੇ ਕਰੀਬ ਮੌਤਾਂ ਹੋ ਗਈਆਂ ਹੋਣ, ਤਾਂ ਉਹਨਾਂ ਮੌਤਾਂ ਦੇ ਵਿੱਚ ਜਿਹੜਾ ਉਹ ਮੁਸ਼ਕਲਾਂ ਵੀ ਕਿਤੇ ਨਾ ਕਿਤੇ ਆਉਂਦੀਆਂ ਨੇਗੀਆਂ, ਕਿਉਂਕਿ ਜਦੋਂ ਮੌਤਾਂ ਹੋ ਗਈਆਂ ਹੋਣ ਤੇ ਕਿਤੇ ਨਾ ਕਿਤੇ ਕਿੰਨੇ ਕੁ ਜਿਹੜੇ ਉਹ ਤਿਆਰ ਸੀ ਸਰਕਾਰ, ਇਹ ਵੀ ਜ਼ਰੂਰ ਵੇਖਣ ਵਾਲੀ ਗੱਲ ਹੁੰਦੀ। ਯੂਥ ਦਾ ਕੀ ਕਹਿਣਾ ਹੈਗਾ? ਗੁਰਿੰਦਰ ਕਾਂਸਲ ਸਾਡੇ ਨਾਲ ਮੌਜੂਦ ਨੇ। ਕਾਂਸਲ ਸਾਹਿਬ, ਕੀ ਕਹੋਗੇ ਅੱਜ ਇਸ ਮੋਰਚੇ ਦੇ ਵਿੱਚ ਅੱਜ ਸਿਹਤ ਮੰਤਰੀ ਦੇ ਖਿਲਾਫ ਪਹੁੰਚੇ ਹੋ?
ਅੱਜ ਪੂਰੀ ਭਾਜਪਾ ਪਟਿਆਲਾ ਦੀ ਟੀਮ ਸੁੱਤੇ ਪਏ ਡਾਕਟਰ ਬਲਵੀਰ ਨੂੰ ਜਗਾਉਣ ਆਈ ਹੈ ਤੇ ਉਹਨਾਂ ਨੂੰ ਇਹ ਕਹਿਣ ਆਈ ਹੈ ਵੀ ਪੰਜਾਬ ਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ ਬੰਦ ਕਰੋ ਤੇ ਜਿਹੜਾ ਤੁਹਾਡੇ ਸਰਕਾਰ ਦੇ ਰਾਜ ਵਿੱਚ ਹੈਲਥ ਸੈਕਟਰ ਠੱਪ ਪਿਆ ਹੈ, ਉਹ ਹੈਲਥ ਸੈਕਟਰ ਨੂੰ ਥੋੜ੍ਹਾ ਉਜਾਗਰ ਕਰੋ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਵਧੀਆ ਸੇਵਾਵਾਂ ਮਿਲ ਸਕਣ। ਤੇ ਜਿਹੜਾ ਤੁਸੀਂ ਕਲੇਮ ਕਰਦੇ ਹੋ ਵੀ ਅਸੀਂ ਕਰੋੜਾਂ ਰੁਪਏ ਖਰਚ ਕਰਕੇ ਪੰਜਾਬ ਦੇ ਲੋਕਾਂ ਲਈ ਐਡਵਾਂਸ ਟੈਕਨੋਲੋਜੀਆਂ, ਐਡਵਾਂਸ ਮਸ਼ੀਨਾਂ ਲੈ ਕੇ ਆਏ ਹਾਂ, ਜੇ ਉਹਨਾਂ ਕਰੋੜਾਂ ਰੁਪਏ 'ਚੋਂ ਤੁਸੀਂ ਇੱਕ ਰੁਪਇਆ ਵੀ ਖਰਚ ਕੀਤਾ ਹੁੰਦਾ ਤਾਂ ਕੱਲ੍ਹ ਮਾਤਾ ਕੌਸ਼ੱਲਿਆ ਵਿੱਚ ਇੱਕ ਵੀ ਮੌਤ ਨਾ ਹੋਈ ਹੁੰਦੀ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਇਸ ਵਕਤ ਪੁਤਲਾ ਫੂਕ ਦਿੱਤਾ ਗਿਆ, ਤਾਂ ਇਸ ਵਕਤ ਡਾਕਟਰ ਬਲਬੀਰ ਦਾ ਇਹ ਪੁਤਲੇ ਨੂੰ ਫੂਕ ਕੇ ਭਾਜਪਾ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਯੂਥ ਜਿਹੜਾ ਉਹ ਮੌਜੂਦ ਹੈ, ਯੁਵਾ ਮੋਰਚਾ ਮੌਜੂਦ ਹੈ, ਦੂਸਰੇ ਪਾਸੇ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਮੌਜੂਦ ਹੈ ਔਰ ਡੰਡੇ ਦੇ ਨਾਲ ਜਿਹੜਾ ਉਹ ਕੁੱਟਿਆ ਜਾ ਰਿਹਾ ਹੈਗਾ ਇਸ ਪੁਤਲੇ ਨੂੰ, ਲੱਤਾਂ ਮਾਰੀਆਂ ਜਾ ਰਹੀਆਂ ਨੇ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਇਸ ਵਕਤ ਇਹ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਔਰ ਇਹ ਕਿਹਾ ਗਿਆ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਸੁੱਤੇ ਰਹਿ ਗਏ ਔਰ ਪਟਿਆਲਾ ਦੇ ਲੋਕਾਂ ਦੀ ਤਬੀਅਤ ਖਰਾਬ ਹੋ ਰਹੀ ਹੈ। ਜੇਕਰ ਸਿਹਤ ਮੰਤਰੀ ਤੋਂ ਕੰਮ ਨਹੀਂ ਹੁੰਦਾ ਤਾਂ ਅਸਤੀਫਾ ਦੇ ਦੇਣ, ਇਹ ਸਿੱਧੇ ਤੌਰ ਤੇ ਮੰਗ ਜਿਹੜੀ ਉਹ ਕਿਤੇ ਨਾ ਕਿਤੇ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਹੈਗੀ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪਤ ਸਿੰਘ, PTC News, Patiala.